ਮੰਗਲਵਾਰ ਦੀ ਰਾਤ ਨੂੰ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਚੋਰਾਂ ਦਾ ਆਤੰਕ ਦੇਖਣ ਨੂੰ ਮਿਲਿਆ। ਚੋਰਾਂ ਦੇ ਵੱਲੋਂ ਸ਼ਿਵਨਗਰ ਸੋਢਲ ਦੇ ਨਿਪੁੰਨ ਫਾਰਮਾ ਦੁਕਾਨ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿੱਥੋਂ ਕੈਸ਼ ਦੇ ਨਾਲ-ਨਾਲ ਹੋਰ ਸਮਾਨ ਵੀ ਲੈ ਕੇ ਫਰਾਰ ਹੋ ਗਏ ਨੇ। ਘਟਨਾ ਸਾਰੀ ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਚੋਰਾਂ ਦੇ ਵੱਲੋਂ ਜਿਹੜੇ ਕੈਮਰੇ ਵੀ ਤੋੜੇ ਗਏ ਨੇ। ਦੁਕਾਨ ਦੇ ਮਾਲਕ ਦੇ ਵੱਲੋਂ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਆਲੇ ਦੁਆਲੇ ਲੱਗੇ ਹੋਏ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਮਾਲਕ ਨਿਪੁੰਨ ਕੁਮਾਰ ਨੇ ਦੱਸਿਆ ਹੈ ਕਿ ਬੀਤੀ ਰਾਤ 1:30 ਵਜੇ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰ ਦੁਕਾਨ ਦੇ ਵਿੱਚ ਕੈਸ਼ ਤੇ ਹੋਰ ਸਮਾਨ ਚੁਰਾ ਕੇ ਭੱਜ ਗਏ ਨੇ। ਇੱਕ ਹਫ਼ਤਾ ਪਹਿਲਾਂ ਵੀ ਨਾਲ ਹੀ ਇੱਕ ਦੁਕਾਨ ਨੂੰ ਚੋਰਾਂ ਦੇ ਵੱਲੋਂ ਜਿਹੜਾ ਨਿਸ਼ਾਨਾ ਬਣਾਇਆ ਗਿਆ ਸੀ ਔਰ ਜਲੰਧਰ ਸ਼ਹਿਰ ਦੇ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸ ਸੰਬੰਧੀ ਉਹਨਾਂ ਹੋਰ ਕੀ ਕੁਝ ਦੱਸਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਜੀ, ਕੀ ਨਾਮ ਹੈ ਜੀ ਆਪਣਾ?
ਨਿਪੁੰਨ ਨਾਮ ਹੈ ਜੀ, ਮੇਰੀ ਫਰਮ ਦਾ ਨਾਮ ਨਿਪੁੰਨ ਫਾਰਮਾ ਹੈ ਜੀ। ਅੱਜ ਅਸੀਂ ਸਵੇਰੇ ਦੁਕਾਨ ਜਦੋਂ ਖੋਲ੍ਹੀ ਹੈ ਤੇ ਦੇਖਿਆ ਸਾਡਾ ਸ਼ਟਰ ਪੱਟਿਆ ਹੋਇਆ ਸਾਰਾ, ਫਰੰਟ ਦੇ ਉੱਤੋਂ ਤੋੜ ਕੇ ਉੱਤੇ ਥੜੀ ਵਗੈਰਾ ਵੀ ਤੋੜੀ ਹੋਈ ਹੈ ਸਾਰੀ। ਅੰਦਰ ਆ ਕੇ ਦੇਖਿਆ ਤਾਂ ਸਾਡਾ ਕਾਫੀ ਨੁਕਸਾਨ ਕੀਤਾ ਹੋਇਆ। ਕੁਝ ਸਾਡੀ ਰਾਤ ਦੀ ਕਲੈਕਸ਼ਨ ਸੀਗੀ, ਪੇਮੈਂਟ ਗਈ ਹੋਈ ਹੈ, 40-45 ਹਜ਼ਾਰ ਰੁਪਇਆ ਹੋਇਆ, ਪਲੱਸ ਸਾਡੇ ਡਾਕੂਮੈਂਟਸ ਹੈ ਸਾਰੇ ਦੇਖਣੇ ਪੈਣੇ ਕਿਹੜੀ ਕਿਹੜੀ ਆਈਟਮ ਇਹਦੇ ਵਿੱਚੋਂ ਗਾਇਬ ਹੈਗੀ ਹੈ। ਔਰ ਉਸ ਤੋਂ ਇਲਾਵਾ ਸਾਡਾ ਕੁਝ ਸਮਾਨ ਹੈ, ਆ ਦੇਖੋ ਸਾਰੇ ਚਾਰੋਂ ਪਾਸੇ ਕੈਮਰਾ ਘੁਮਾ ਕੇ ਇਹਨੇ ਕਾਫੀ ਸਾਡਾ ਤੋੜ ਭੰਨ ਕਰਕੇ ਨੁਕਸਾਨ ਕੀਤਾ ਹੋਇਆ ਹੈਗਾ।
ਕੋਈ ਸੀਸੀਟੀਵੀ ਭਾਜੀ ਮੌਕੇ ਤੇ ਬਰਾਮਦ ਹੋਈ ਤੁਹਾਡੀ?
ਹਾਂਜੀ, ਹੈਗੀ ਹੈ ਜੀ ਸੀਸੀਟੀਵੀ ਮੌਕੇ ਤੇ ਬਰਾਮਦ। ਬਾਹਰਲੇ ਕੈਮਰੇ ਤੇ ਇਹਨਾਂ ਨੇ ਸਾਰੇ ਉੱਪਰ ਥੱਲੇ ਕਰਕੇ ਤੋੜ ਦਿੱਤੇ ਹੈਗੇ ਆ।
ਕਿੰਨੇ ਬੰਦੇ ਸੀਗੇ ਭਾਜੀ?
ਜਿਹੜਾ ਸੀਸੀਟੀਵੀ ਚ ਆ ਰਿਹਾ ਤੇ ਇੱਕ ਬੰਦਾ ਸੀਗਾ, ਬਾਹਰਲੇ ਕੈਮਰੇ ਦਾ ਇਹ ਪਤਾ ਨਹੀਂ ਲੱਗਾ, ਆਂਢ ਗੁਆਂਢ ਕੋਲ ਲੈ ਕੇ ਦੇਖਦੇ ਆ ਕਿ ਕਿੰਨੇ ਬੰਦੇ ਸੀਗੇ, ਕਿ ਜਿਸ ਹਿਸਾਬ ਨਾਲ ਸ਼ਟਰ ਤੋੜਿਆ ਇੱਕ ਬੰਦੇ ਦਾ ਕੰਮ ਨਹੀਂ ਲੱਗਦਾ।
ਕਿਹੜੀ ਜਗ੍ਹਾ ਭਾਜੀ ਦੁਕਾਨ ਆਪਣੀ?
ਇਹ ਸੋਢਲ ਚੌਂਕ ਦੇ ਵਿੱਚ ਦੁਕਾਨ ਹੈ ਜੀ, ਨਿਪੁੰਨ ਫਾਰਮਾ।
ਕਿੰਨਾ ਕੁ ਨੁਕਸਾਨ ਮਤਲਬ ਕਿ ਤੁਹਾਨੂੰ ਲੱਗਦਾ?
ਅਪਰੋਕਸੀਮੇਟਲੀ 60-70 ਹਜ਼ਾਰ ਦਾ ਨੁਕਸਾਨ ਲੱਗਦਾ ਕੈਸ਼ ਪਾ ਕੇ।
ਕੀ ਮੰਗ ਕਰਦੇ ਹੋ ਭਾਜੀ?
ਕੁਛ ਵੀ ਨਹੀਂ, ਮੰਗ ਇਹੀ ਕਰਦੇ ਆ ਜਾਂ ਤਾਂ ਸਾਨੂੰ ਬਿਜ਼ਨਸ ਕਰਨ ਦਿੱਤਾ ਜਾਵੇ, ਜੇ ਨਹੀਂ ਬਿਜ਼ਨਸ ਕਰਨ ਦਿੱਤਾ ਜਾਂਦਾ ਤਾਂ ਅਸੀਂ ਪੁਲਿਸ ਨੂੰ ਚਾਬੀਆਂ ਫੜਾ ਦਿੰਦੇ ਆਪਣੀ ਦੁਕਾਨ ਦੀਆਂ। ਪਹਿਲਾਂ ਹਫ਼ਤਾ ਪਹਿਲਾਂ ਸਾਡੇ ਨਾਲ ਪੜੋਸੀ ਸਾਡੇ ਸੇਮ ਪ੍ਰੋਫੈਸ਼ਨ ਦੇ ਗੀਤਾ ਮੈਡੀਕਲ ਹੈਗੇ, ਉਹਨਾਂ ਦਾ ਨੁਕਸਾਨ ਹੋਇਆ ਜੀ, ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ। ਫਿਰ ਸਾਡੇ ਇੰਨੇ ਓਪਨਲੀ ਚੋਰੀਆਂ ਹੋਣ ਲੱਗ ਪਈਆਂ, ਅਸੀਂ ਤਾਂ ਵਪਾਰ ਹੀ ਨਹੀਂ ਕਰ ਸਕਦੇ।
ਪੁਲਿਸ ਨੂੰ ਭਾਜੀ ਸੂਚਿਤ ਕੀਤਾ ਗਿਆ?
ਬਿਲਕੁਲ ਸੂਚਿਤ ਕੀਤਾ ਗਿਆ, ਮੌਕੇ ਦੇ ਬਾਅਦ ਆ ਗਈ ਹੈ ਪੁਲਿਸ, ਹੁਣ ਥੋੜੀ ਦੇਰ ਪਹਿਲਾਂ ਆਈ ਹੈ।
ਕੀ ਨਾਮ ਹੈ ਜੀ ਆਪਣਾ?
ASI ਰਾਜਪਾਲ।
ਅੱਜ ਚੋਰੀ ਹੋਈ ਹੈ, ਦੱਸ ਦਿਓ ਉਹਦੇ ਬਾਰੇ, ਤੁਸੀਂ ਮੌਕੇ ਤੇ ਪਹੁੰਚੇ ਹੋ।
ਮੈਨੂੰ 10:30 ਵਜੇ ਇਨਫੋਰਮੇਸ਼ਨ ਮਿਲੀ ਆ। ਮੈਂ ਆਇਆ, ਦੇਖਿਆ ਤੇ ਚੋਰਾਂ ਨੇ, ਤਿੰਨ ਚੋਰ ਆਏ ਆ ਸੀਸੀਟੀਵੀ ਫੁਟੇਜ ਦੇ ਹਿਸਾਬ ਨਾਲ। ਉਹਨਾਂ ਨੇ ਸ਼ਟਰ ਤੋੜ ਕੇ ਅੰਦਰ ਐਂਟਰ ਹੋਏ ਆ। ਮਾਲਕ ਦੇ ਕਹਿਣ ਮੁਤਾਬਕ ਮੇਰਾ 60-70 ਹਜ਼ਾਰ ਰੁਪਇਆ ਕਹਿੰਦੇ ਲਾਸ ਹੋਇਆ।
ਕੋਈ ਸੀਸੀਟੀਵੀ 'ਚ ਵੀ ਇਹਨਾਂ ਦੀ ਫੁਟੇਜ ਆਈ ਹੈਗੀ?
ਸੀਸੀਟੀਵੀ 'ਚ ਫੁਟੇਜ ਆਈ ਹੈ, ਪਰ ਉਹ ਕਲੀਅਰ ਨਹੀਂ ਸ਼ੋ ਹੋ ਰਹੀ।
ਕਿੰਨੇ ਬੰਦੇ ਸੀਸੀਟੀਵੀ ਜਾਪਦੇ ਜੀ?
ਤਿੰਨ ਬੰਦੇ ਜੀ।
ਤੇ
ਸਰ, ਗੱਲ ਕੀਤੀ ਜਾਵੇ ਤਾਂ ਬੀਤੀ ਰਾਤ ਦੋ ਜਗ੍ਹਾ ਹੋਰ ਵੀ ਚੋਰੀ ਹੋਈ ਹੈ, ਇਸ ਜਗ੍ਹਾ ਪਾ ਕੇ ਤਿੰਨ ਹੋ ਗਈ ਹੈ, ਬਾਕੀ ਹੋਰ ਹਾਲ ਇਨਫੋਰਮੇਸ਼ਨ ਨਹੀਂ ਆਈ ਹੈਗੀ। ਉਸ ਬਾਰੇ ਕੀ ਕਹਿਣਾ ਚਾਹੋਗੇ ਕਿ ਲਾਸਟ ਟਾਈਮ ਗੀਤਾ ਮੈਡੀਕਲ ਵਾਲੇ ਦੀ ਵੀ ਚੋਰੀ ਹੋਈ ਸੀ, ਦੱਸਿਆ ਜਾ ਰਿਹਾ ਕਿ ਇਹਦਾ ਮੁਹੰਦਰਾ ਜਿਹੜਾ ਸੇਮ ਮਿਲਦਾ ਹੈਗਾ।
ਜਦੋਂ ਇੱਥੇ ਚੋਰੀ ਹੋਈ ਆ, ਉਦੋਂ 1:30 ਵਜੇ ਦਾ ਟਾਈਮ ਸੀ।
ਜੀ।
ਉਹ ਜਿਹੜੀਆਂ ਪਹਿਲੀਆਂ ਚੋਰੀਆਂ ਹੋਈਆਂ, ਉਹਨਾਂ ਬਾਰੇ ਮੈਨੂੰ ਕੁਝ ਨਹੀਂ ਪਤਾ।
ਤੇ ਸਰ, ਤੁਸੀਂ ਖੁਰਾਨਾ ਵਾਲੇ ਦੀ ਕੰਪਲੇਂਟ ਆਈ ਹੈ ਜਾਂ ਦੂਸਰੇ ਜਿਹੜੇ
ਨੋ, ਮੇਰੇ ਨੌਲੇਜ ਕੋਈ ਨਹੀਂ।
ਕਿਸੇ ਬੈਂਕ ਸਾਹਮਣੇ ਵੀ ਚੋਰੀ ਹੋਈ ਹੈ?
ਨਹੀਂ, ਮੇਰੇ ਨੌਲੇਜ ਨਹੀਂ ਕੋਈ।
ਜੀ, ਤੇ ਸਰ
ਨਾ ਹੀ ਸਰ।
ਇਹਨਾਂ
ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਗੀਤਾ ਮੈਡੀਕਲ ਦੇ ਚੋਰੀ ਕੀਤੀ ਸੀ ਉਹੀ ਯੁਵਕ ਆ, ਉਸ ਬਾਰੇ ਕੀ ਕਹਿਣਾ ਚਾਹੋਗੇ? ਵੈਰੀਫਿਕੇਸ਼ਨ ਹੋਈ ਹੈ?
ਇਹ ਤਾਂ ਚੋਰ ਜਦੋਂ ਸਾਡੇ ਹੱਥ ਆਊਗਾ, ਉਹ ਤੋਂ ਪੁੱਛਗਿੱਛ ਦੌਰਾਨ ਹੀ ਪਤਾ ਲੱਗੂਗਾ।
ਜੀ ਸਰ, ਕੀ ਕਾਰਨ ਆ, ਕਿੱਥੇ ਕਮੀ ਰਹਿ ਗਈ ਹੈ ਕਿ ਚੋਰੀਆਂ ਦੀ ਵਾਰਦਾਤ ਠੱਲ ਨਹੀਂ ਪਾਈ ਜਾ ਰਹੀ?
ਚੋਰਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕਰੀਦੀ ਆ, ਫੜ ਫੜ ਕੇ ਜੇਲ੍ਹ 'ਚ ਵੀ ਭੇਜੀਦੇ ਆ।
ਜੀ।
ਇਹਨੂੰ ਵੀ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼ ਕਰਾਂਗੇ।
ਦੁਕਾਨਦਾਰ ਦੇ ਦੱਸਣ ਦੇ ਮੁਤਾਬਕ ਜਿਹੜਾ 112 ਤੇ ਕਾਲ ਕੀਤੀ, 8:30 ਵਜੇ ਦੀ ਕਾਲ ਕੀਤੀ ਹੋਈ ਆ, ਉਹਦੇ ਬਾਰੇ ਕੀ ਕਹੋਗੇ?
8:30 ਵਜੇ ਦੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ, ਮੈਨੂੰ 10:30 ਵਜੇ ਇਨਫੋਰਮੇਸ਼ਨ ਮਿਲੀ ਹੈ।
ਫਿਰ ਕਿਹੜੇ ਥਾਣੇ ਤੋਂ ਆਏ ਹੋ?
ਚੌਂਕੀ ਫੋਕਲ ਪੁਆਇੰਟ ਡਿਵੀਜ਼ਨ 8।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਆਪਣਾ ਨਾਮ ਔਰ ਡੈਜ਼ਿਗਨੇਸ਼ਨ ਕੀ ਹੈ?
ASI Rajpal.
ਜੀ ਸਰ, ਔਰ ਤੁਸੀਂ ਹੁਣ ਕਾਰਵਾਈ ਕੀ ਕਰੋਗੇ?
ਖੜੇ। ਕਾਰਵਾਈ, ਲੋੜੀਂਦੀ ਕਾਰਵਾਈ ਬਿਆਨਾਂ ਦੇ ਆਧਾਰ ਤੇ ਜੋ ਬਣੂਗੀ ਉਹ ਕਰਾਂਗੇ।